ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸਾਡੇ ਚੈਨਲ ਦਾ ਨਾਮ ਹੈਗਾ Deep stitching ਤੇ ਅੱਜ ਆਪਾਂ ਤੁਹਾਨੂੰ ਇੱਕ ਤਰੀਕਾ ਦੱਸਾਂਗੇ ਲਾਈਨਿੰਗ ਲਾਉਣ ਦਾ, ਹਨਾ। ਕਈ ਭੈਣਾਂ ਸੂਟ ਬਣਾਉਂਦੀਆਂ ਨੇ ਤੇ ਲਾਈਨਿੰਗ ਲਾਉਂਦੀਆਂ ਨੇ। ਲਾਈਨਿੰਗ ਲਾਉਣ, ਸੂਟ ਤਿਆਰ ਹੋਣ ਤੋਂ ਬਾਅਦ ਪਤਾ ਲੱਗਦਾ ਕਿ ਲਾਈਨਿੰਗ ਇਕੱਠੀ ਹੋ ਜਾਂਦੀ ਹੈ, ਹਨਾ, ਤੇ ਉੱਪਰਲੇ ਜਿਹੜਾ ਆਪਣਾ ਸੂਟ ਦਾ ਫੈਬਰਿਕ ਹੁੰਦਾ, ਉਹਦੇ ਵਿੱਚ ਵਲ ਆ ਜਾਂਦਾ। ਤੇ ਇਹ ਸਮੱਸਿਆ ਤੋਂ ਬਾਹਰ ਨਿਕਲਣ ਵਾਸਤੇ ਆਪਾਂ ਤੁਹਾਨੂੰ ਇੱਕ ਵਧੀਆ ਜਿਹਾ ਤਰੀਕਾ ਦੱਸਾਂਗੇ, ਬਹੁਤ ਹੀ ਸਿੰਪਲ ਤੇ ਸਿੰਪਲ ਈਜੀ ਜਿਹਾ, ਨਾਲੇ ਤੁਹਾਨੂੰ ਬਹੁਤ ਹੀ ਧਿਆਨ ਨਾਲ ਸਮਝਾਵਾਂਗੇ ਤੇ ਤੁਸੀਂ ਸਾਡੀ ਵੀਡੀਓ ਜ਼ਰੂਰ ਦੇਖਿਓ। ਜੇ ਤੁਸੀਂ ਮਤਲਬ ਕਈ ਵਾਰੀ ਆਪਾਂ ਪਾਈਪਿੰਗ ਵਗੈਰਾ ਲਾਉਣੇ ਆ, ਹਨਾ, ਉਸ ਤੋਂ ਬਾਅਦ ਉਹਦਾ ਕੋਈ ਹੱਲ ਨਹੀਂ, ਉਧੇੜਨਾ ਬਹੁਤ ਔਖਾ, ਹਨਾ। ਕਈ ਵਾਰੀ ਆਪਾਂ ਫਿਰ ਜਲਦਬਾਜ਼ੀ ਹੁੰਦੀ ਹੈ ਕਿ ਆਪਾਂ ਲਾਈਨਿੰਗ ਨਹੀਂ ਧੋ ਪਾਉਂਦੇ, ਹਨਾ, ਤਾਂ ਇਸ ਤੋਂ ਵੀ ਬਿਨਾਂ ਧੋਏ ਲਾਈਨਿੰਗ ਲਾਉਣ ਵਾਸਤੇ ਲਾਵਾਂਗੇ ਆਪਾਂ ਤਾਂ ਉਹਦੇ ਵਿੱਚ ਵਲ ਨਾ ਆਵੇ। ਚਲੋ ਆਪਾਂ ਤੁਹਾਨੂੰ ਦੱਸਦੇ ਆ ਮਤਲਬ ਕਿਵੇਂ ਆਪਾਂ, ਮੈਂ ਖੁਦ ਵਰਤਦੀ ਹਾਂ ਇਹ ਤਰੀਕਾ। ਮੈਂ ਲਾਈਨਿੰਗ ਇੱਦਾਂ ਲਾਉਣੀ ਆ, ਹਰ ਇੱਕ ਦੇ ਹੀ ਲਾਉਣੀ ਆ, ਭਾਵੇਂ ਜਿਨ੍ਹਾਂ ਦੇ ਧੋਵਾਂਗੇ ਅਸੀਂ ਉਹਨਾਂ ਦੇ ਵੀ ਇਹੀ ਲਾਉਣੇ ਆ, ਬਿਨ ਧੋਤੀ ਵੀ ਅਸੀਂ ਇਹੀ ਲਾਉਣੇ ਆ। ਅਸੀਂ ਲਾਈਨਿੰਗ ਦਾ ਮਾਰਜਨ ਵੱਧ ਰੱਖਦੇ ਹਾਂ। ਕਿਵੇਂ ਰੱਖਦੇ ਹਾਂ, ਆਜੋ ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਹਾਂਜੀ ਦੋਸਤੋ, ਠੀਕ ਹੈ, ਆਪਾਂ ਨੇ ਲਾਈਨਿੰਗ ਕਿਵੇਂ ਵੱਧ ਰੱਖਣੀ ਹੈ। ਦੇਖੋ ਜੀ, ਆਪਣਾ ਘੇਰਾ ਹੈਗਾ 20, ਠੀਕ ਹੈ ਜੀ। ਆਪਾਂ ਨੇ 20 ਇੰਚ ਲਾਈਨਿੰਗ ਤਾਂ ਲੈਣੀ ਲੈਣੀ ਹੈ, ਹਨਾ, ਤੇ ਜਿਹੜਾ ਫੋਲਡ ਕਰਨ ਵਾਸਤੇ, ਹਨਾ, ਰੱਖਣਾ, ਕਿਉਂਕਿ ਇਸ ਸੂਟ ਵਿੱਚ ਨਾ ਕੋਈ ਪਾਈਪਿੰਗ ਵਗੈਰਾ ਨਹੀਂ ਲਾਉਣੀ, ਤਾਂ ਆਪਾਂ ਨੇ 1.5 ਇੰਚ ਫਾਲਤੂ ਰੱਖੀ ਹੈ ਲਾਈਨਿੰਗ, ਠੀਕ ਹੈ ਜੀ। ਇਹ ਪੂਰਾ 20 ਤੇ ਇਹ ਹੋ ਗਿਆ ਜੀ ਸਾਰਾ 11.5 ਇੰਚ, ਠੀਕ ਹੈ। ਆਪਾਂ ਨੂੰ ਲੋੜ ਤਾਂ 11.5 ਇੰਚ ਦੀ ਤੀ, ਹਨਾ, ਤੇ ਆਪਾਂ ਨੇ ਇਹ 1 ਇੰਚ ਫਾਲਤੂ ਰੱਖਿਆ, ਠੀਕ ਹੈ ਜੀ। ਇਹ ਫਾਲਤੂ ਕਿਉਂ ਰੱਖਿਆ? ਤਾਂ ਕਿ ਜੋ ਇਕੱਠੀ ਨਾ ਹੋਵੇ ਲਾਈਨਿੰਗ, ਸਾਨੂੰ ਕੋਈ ਦਿੱਕਤ ਨਾ ਆਵੇ। ਸੂਟ ਚਾਹੇ ਜਿੰਨਾ ਮਰਜ਼ੀ ਪੁਰਾਣਾ ਹੋ ਜੇ, ਜਿੰਨੀ ਮਰਜ਼ੀ ਧੋ ਹੋ ਜੇ, ਤੁਹਾਡੀ ਲਾਈਨਿੰਗ ਹੈ ਜਿਹੜੀ ਵਿੱਚ ਖੁੱਲੀ ਡੁੱਲੀ ਰਹੂਗੀ, ਠੀਕ ਹੈ ਜੀ। ਇਹਨੂੰ ਕਿਵੇਂ ਕਰਨਾ ਦੇਖੋ, ਆਪਾਂ ਨੇ ਇੱਧਰਲੇ ਪਾਸੇ ਤੋਂ, ਠੀਕ ਹੈ, ਆਪਾਂ ਨੇ ਜਿਹੜੀ ਹੈਗੀ ਆ ਲਾਈਨਿੰਗ ਹੈਗੀ ਆ ਸਾਡੇ, ਜਿਵੇਂ ਹੁਣ ਅਸੀਂ 11.5 ਲੈਣੀ ਸੀ ਪਰ ਅਸੀਂ 13 ਇੰਚ ਲਈ ਹੈ। ਹਮੇਸ਼ਾ ਲਾਈਨਿੰਗ 1.5 ਇੰਚ, ਠੀਕ ਹੈ ਜੀ, ਡਬਲ ਚ 1.5 ਜਾਂ 2, 1 ਇੰਚ ਫਾਲਤੂ ਲਓ ਤੁਸੀਂ ਲਾਈਨਿੰਗ। ਜਿੱਦਾਂ ਤੁਸੀਂ ਆ ਦੇਖੋ, ਅਸੀਂ ਹੁਣ ਲਾਈਨਿੰਗ ਇਹ ਫਾਲਤੂ ਲਈ ਆ ਜੀ, ਠੀਕ ਹੈ ਜੀ, ਇੰਨੀ ਫਾਲਤੂ ਲਈ ਆ ਲਾਈਨਿੰਗ। ਹੁਣ ਤੁਸੀਂ ਏਦਾਂ ਜਿੰਨੀ ਲਾਈਨਿੰਗ ਫਾਲਤੂ ਲਈ ਆ ਉਹਦੇ ਤੇ ਏਦਾਂ ਨਿਸ਼ਾਨ ਲਾ ਲਓ, ਠੀਕ ਹੈ ਜੀ। ਜਦੋਂ ਆਪਾਂ ਸੂਟ ਕੱਚਾ ਕਰਨਾ ਹੁੰਦਾ ਨਾ, ਸੂਟ ਮਤਲਬ ਲਾਈਨਿੰਗ ਜੜਨੀ ਹੁੰਦੀ ਹੈ, ਤੁਸੀਂ ਪਹਿਲਾਂ ਕੀ ਕਰੋਗੇ, ਇੱਥੇ ਏਦਾਂ ਟੱਕ ਲਗਾ ਲਓਗੇ, ਠੀਕ ਹੈ ਜੀ। ਇੱਥੇ ਏਦਾਂ ਟੱਕ ਲਗਾ ਕੇ, ਠੀਕ ਹੈ ਜੀ, ਇੱਧਰ ਵੀ ਟੱਕ ਲਗਾ, ਇੱਧਰ ਤਾਂ ਲੋੜ ਨਹੀਂ ਹੈਗੀ, ਠੀਕ ਹੈ, ਇੱਧਰ ਟੱਕ ਲਗਾ ਲਓਗੇ ਤੇ ਇਸ ਤੇ ਚਾਹੇ ਤਾਂ ਤੁਸੀਂ ਨਿਸ਼ਾਨੀ ਲਾ ਲਓ, ਠੀਕ ਹੈ ਜੀ, ਚਾਹੇ ਤੁਸੀਂ ਏਦਾਂ ਫੋਲਡ ਕਰਕੇ ਇਸ ਤੇ ਪ੍ਰੈਸ ਮਾਰ ਲਓ, ਠੀਕ ਹੈ ਜੀ, ਏਦਾਂ ਕਰਕੇ ਪ੍ਰੈਸ ਮਾਰ ਲਓ, ਠੀਕ ਹੈ। ਪ੍ਰੈਸ ਮਾਰਨ ਤੋਂ ਬਾਅਦ ਇਸ ਤੇ ਇਹ ਹੁਣ ਆਪਣਾ ਡਬਲ ਪੱਲਾ ਹੈ, ਹਨਾ, ਠੀਕ ਹੈ ਜੀ। ਇਸ ਨੂੰ ਮਤਲਬ ਕਿ ਸਿੰਗਲ ਕਰਕੇ ਤੁਸੀਂ ਜਦੋਂ ਆਪਾਂ ਪੱਲਾ ਜੜਦੇ ਆ, ਉਹਦੇ ਨੀਚੇ ਤੇ ਫੋਲਡਿੰਗ ਤਾਂ ਆਪਾਂ ਪਹਿਲਾਂ ਕਰਦੇ ਹਾਂ ਨਾ, ਇਹ ਤਾਂ ਤੁਹਾਨੂੰ ਪਤਾ ਹੀ ਹੈ ਹਨਾ ਵੀ ਆਪਾਂ ਫੋਲਡਿੰਗ ਜਿਹੜੀ ਨੀਚੇ ਤੋਂ ਪਹਿਲਾਂ ਕਰਦੇ ਹਾਂ। ਪਰ ਫੋਲਡਿੰਗ ਕਰਨ ਤੋਂ ਪਹਿਲਾਂ ਆਪਾਂ ਨੇ ਨੀਚੇ ਤੋਂ ਫੋਲਡਿੰਗ ਕਰ ਲੈਣੀ ਹੈ ਜੀ। ਇਹ ਫੋਲਡਿੰਗ ਕਰ ਲੈਣੀ ਪਹਿਲਾਂ, ਜੋ ਵੀ ਆਪਾਂ ਨੇ ਘੇਰਾ ਜਿੰਨਾ ਵੀ ਫੋਲਡ ਕਰਨਾ, ਉਹ ਐਦਾਂ ਆਪਾਂ ਨੇ ਫੋਲਡ ਕਰ ਲੈਣਾ, ਠੀਕ ਹੈ ਜੀ। ਫੋਲਡ ਕਰਨ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਇਸ ਨੂੰ ਨਾ ਐਵੇਂ ਜਿਵੇਂ ਸਿੰਗਲ ਹੈ ਇਹ, ਇਸ ਨੂੰ ਡਬਲ ਕਰ ਲੈਣਾ। ਜਿੰਨਾ ਆਪਾਂ ਨਿਸ਼ਾਨੀ ਲਾਈ ਹੈ, ਇਸ ਤੇ ਮੋਟੇ ਬਫੇ ਦੀ ਨਿਸ਼ਾਨੀ ਲਾ ਦੇਣੀ ਹੈ। ਆਪਣਾ ਸੂਟ ਦਾ ਮਾਰਜਨ ਪੂਰਾ ਪੂਰਾ ਰੱਖ ਕੇ, ਠੀਕ ਹੈ ਜੀ, ਵਿੱਚੇ ਆਪਣਾ ਜਿੰਨੀ ਆਪਣੀ ਮਤਲਬ ਕਿ ਮੇਜ਼ਰਮੈਂਟ ਹੈਗਾ, ਉਸ ਤੋਂ ਜਿਹੜਾ ਆਪਾਂ ਵੱਧ ਰੱਖਦੇ ਹਾਂ, ਖਰਚਾ ਰੱਖਦੇ ਹਾਂ, ਨਾਪ ਕੇ ਜਿੰਨਾ ਆਪਣਾ 1 ਇੰਚ, ਪੌਣਾ ਇੰਚ ਵੱਧ ਆਉਂਦਾ, ਉਸ ਤੇ ਆਪਾਂ ਨੇ ਏਦਾਂ ਮੋਟੇ ਬਫੇ ਦੀ ਸਿਲਾਈ ਲਾ ਲੈਣੀ ਹੈ ਜੀ। ਠੀਕ ਹੈ ਜੀ। ਹੁਣ ਆਪਾਂ ਨੇ ਇਹਦੇ ਤੇ ਮੰਨ ਲਓ ਕਿ ਸਿਲਾਈ ਲਾ ਲਈ ਮੋਟੇ ਬਫੇ ਦੀ, ਠੀਕ ਹੈ ਜੀ। ਸਿਲਾਈ ਲਾਉਣ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਿਲਾਈ ਲਾ ਕੇ, 1 ਮਿੰਟ। ਦੇਖੋ ਜੀ, ਹੁਣ ਆਪਾਂ ਇਸ ਤੇ ਸਿਲਾਈ ਲਾ ਲਈ, ਠੀਕ ਹੈ। ਸਿਲਾਈ ਲਾ, ਜੋ ਫਾਲਤੂ ਕੱਪੜਾ ਆਪਾਂ ਰੱਖਿਆ ਤੇ ਆਪਾਂ ਉਸਦੇ ਉੱਪਰ ਸਿਲਾਈ ਲਾ ਲਈ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਏਦਾਂ ਏਦਾਂ ਦੇਖੋ, ਏਦਾਂ ਕਰਕੇ ਆਪਾਂ ਨੇ ਇਹਨੂੰ ਖੋਲ ਲੈਣਾ, ਠੀਕ ਹੈ ਜੀ। ਆ ਦੇਖੋ, ਆਪਣਾ ਆ ਗਿਆ ਨਾ 24, ਠੀਕ ਹੈ ਜੀ। ਇਸ ਨੂੰ ਬਸ ਏਦਾਂ ਹੀ ਪ੍ਰੈਸ ਮਾਰ ਕੇ ਤੇ ਇਸ ਦੇ ਉੱਪਰ ਸੂਟ ਨੂੰ ਕਰ ਦੇਣਾ ਆਪਾਂ ਨੇ ਕੱਚਾ, ਠੀਕ ਹੈ ਜੀ। ਜਿੱਦਾਂ ਕਿ ਹੁਣ ਆਹ ਸੂਟ ਆ ਮੇਰਾ, ਹਨਾ, ਇਹ ਮਤਲਬ ਕਿ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਇਹ ਸੂਟ ਆ, ਇਸ ਨੂੰ ਸਿੱਧੇ ਪਾਸੇ ਲਓ, ਪੁੱਠੇ ਪਾਸੇ ਲਓ, ਇਹਦਾ ਕੋਈ ਉਹ ਨਹੀਂ ਕਿ ਇਹ ਅੰਦਰਲੇ ਪਾਸੇ ਆਵੇ ਚਾਹੇ ਬਾਹਰਲੇ ਪਾਸੇ, ਕਿਉਂਕਿ ਆਪਾਂ ਨੇ ਸਾਰਾ ਸੂਟ ਤਿਆਰ ਕਰਨ ਤੋਂ ਬਾਅਦ ਇਹ ਆਪਾਂ ਨੇ ਉਧੇੜ ਦੇਣਾ, ਠੀਕ ਹੈ ਜੀ। ਜਿੱਦਾਂ ਹੁਣ ਆਪਾਂ ਨੇ ਇਹ ਸੂਟ ਆ, ਠੀਕ ਹੈ, ਇਸ ਨੂੰ ਏਦਾਂ ਕੱਚਾ ਕਰ ਲਓ, ਬਰਾਬਰ ਕਰ ਲਓ ਇਹਨੂੰ ਬਿਲਕੁਲ ਠੀਕ, ਐਵੇਂ ਇਸ ਨੂੰ ਕੱਚਾ ਕਰ ਲਓ। ਕੱਚਾ ਕਰਨ ਤੋਂ ਬਾਅਦ ਜਦੋਂ ਆਪਣਾ ਸਾਰਾ ਸੂਟ ਤਿਆਰ ਹੋ ਜਾਂਦਾ ਨਾ, ਸਾਰਾ ਸੂਟ ਤਿਆਰ, ਪਾਈਪਿੰਗ ਵਗੈਰਾ ਲੱਗ ਜਾਂਦੇ, ਲੈਸ ਪਾਈਪਿੰਗ ਜੋ ਵੀ ਤੁਸੀਂ ਜਾਂ ਸਿੰਪਲ ਫੋਲਡਿੰਗ ਕਰਨਾ, ਉਸ ਤੋਂ ਬਾਅਦ ਤੁਸੀਂ ਦੇਖੋ ਇੱਥੋਂ ਪਲੇਟਾਂ ਤੱਕ ਤੁਸੀਂ ਇਹ ਸਿਲਾਈ ਉਧੇੜ ਦਿਓ। ਜੇ ਤਾਂ ਤੁਹਾਡੀ ਲਾਈਨਿੰਗ ਟਾਈਟ ਹੋਊਗੀ, ਟਾਈਟ ਮਤਲਬ ਕਿ ਹੋਊਗੀ, ਥੋੜੀ ਬਹੁਤੀ ਖਿੱਚ ਪੈਂਦੀ ਉੱਪਰਲੇ ਪੱਲੇ ਨੂੰ, ਫਿਰ ਤਾਂ ਤੁਸੀਂ ਉਧੇੜ ਦਿਓ, ਠੀਕ ਹੈ। ਜੇ ਤੁਹਾਡਾ ਸੂਟ ਐਵੇਂ ਸੈੱਟ ਬਹਿ ਗਿਆ, ਫਿਰ ਇਹਨੂੰ ਰਹਿਣ ਦਿਓ। ਜਦੋਂ ਕਿ ਧੋਣ ਤੋਂ ਬਾਅਦ ਆਪਣਾ ਸੂਟ ਜਾਂ ਲਾਈਨਿੰਗ ਸੁੰਗੜਦੀ ਹੈ ਨਾ, ਤਾਂ ਫਿਰ ਤੁਸੀਂ ਇਸ ਨੂੰ ਉਧੇੜ ਸਕਦੇ ਹੋ, ਠੀਕ ਹੈ ਜੀ। ਇਹ ਸੀ ਸਾਡੀ ਇੰਨੀ ਕੁ ਜਾਣਕਾਰੀ, ਤੁਹਾਨੂੰ ਕਿਵੇਂ ਲੱਗੀ, ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।